ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਿਓਰ ਕਾਟਨ ਦੁਪੱਟੇ ਦੇ ਸੂਟ ਰਹਿਣ ਵਾਲੀ ਹੈ ਜੀ। ਤੇ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਮੈਚਿੰਗ ਸੂਟ ਮਿਲਣਗੇ, ਆਲ ਓਵਰ BLM ਦੇ ਵੀ ਤੁਹਾਨੂੰ ਮਿਲਣਗੇ ਜੀ ਮੈਚਿੰਗ ਸੂਟ। ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੈਨੂਅਨ ਜੀ, ਠੀਕ ਹੈ ਜੀ। ਜੈਨੂਅਨ ਜੀ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ ਸੂਟ ਜੀ, ਬੜੇ ਪਿਆਰੇ ਜਿਹੇ ਕਾਟਨ ਸਟੱਫ ਦੇ ਵਿੱਚ। ਇੱਕ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਮੇਰੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ। ਹੋਰ ਮੇਰੇ ਭੈਣਾਂ ਬਹੁਤ ਸਾਰੀਆਂ ਕਮੈਂਟ ਕਰਦੀਆਂ ਕਿ ਸਾਡਾ ਪਾਰਸਲ ਕਿਸੇ ਪਿੰਡ ਵਿੱਚ ਵੀ ਆਊਗਾ ਜਾਂ ਇਸ ਜਗ੍ਹਾ ਤੇ ਆਊਗਾ ਜਾਂ ਇਸ ਜਗ੍ਹਾ ਤੇ ਆਊਗਾ ਜੀ। ਸਾਡੇ ਜਿਹੜੇ ਪਾਰਸਲ ਹੈ ਜੀ, ਆਲ ਇੰਡੀਆ ਜਾਂਦੇ ਆ ਜੀ। ਤੁਸੀਂ ਜਿੱਥੇ ਵੀ ਮਰਜ਼ੀ ਸਾਡਾ ਪਾਰਸਲ ਮੰਗਵਾ ਸਕਦੇ ਹੋ ਜੀ। ਬਾਏ ਡਾਕ ਅਸੀਂ ਆਪਣਾ ਪਾਰਸਲ ਭੇਜਦੇ ਹਾਂ ਜੀ। ਠੀਕ ਹੈ ਜੀ। ਲਓ ਜੀ, ਹੁਣ ਅਸੀਂ ਵੀਡੀਓ ਲੱਗੇ ਸਟਾਰਟ ਕਰਨ। ਪਹਿਲਾਂ ਚੈੱਕ ਕਰੋ ਜੀ, ਕਾਟਨ ਸਟੱਫ ਦੇ ਵਿੱਚ ਰਹਿਣ ਵਾਲੇ ਕਾਟਨ ਦੇ ਸੂਟ ਦੇਖੋ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਇਹ ਵਾਲਾ ਜਿਹੜਾ ਸੂਟ ਆਊਗਾ ਜੀ, ਇਹ ਪਿਓਰ ਕਾਟਨ ਸਟੱਫ ਦੇ ਵਿੱਚ ਆਊਗਾ। ਇਹ ਆਊਗੀ ਸ਼ਰਟ ਤੇ ਇਹ ਵਾਲੀ ਆਉਣ ਵਾਲੀ ਹੈ ਬਾਟਮ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਰਹੂਗਾ। ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਦੀ ਆਉਣੀ ਹੈ, ਬਹੁਤ ਪਿਆਰੀ ਲੁੱਕ ਆਉਣ ਵਾਲੀ ਹੈ। ਪੈਂਟ ਪਲਾਜ਼ੋ ਰੈਡੀ ਕਰੋ, ਬਾਟਮ ਰੈਡੀ ਕਰੋ, ਕੁਛ ਮਰਜ਼ੀ ਬਣਾ ਸਕਦੇ ਹੋ ਜੀ। ਇਹ ਵਾਲਾ ਰਹਿਣ ਵਾਲਾ ਕਾਟਨ ਦੇ, ਪਿਓਰ ਕਾਟਨ ਦੇ ਵਿੱਚ ਦੁਪੱਟਾ। ਠੀਕ ਹੈ ਜੀ, ਮਹਿਰੂਨ, ਡਾਰਕ ਮਹਿਰੂਨ ਸ਼ੇਡ ਦੇ ਵਿੱਚ ਸੂਟ ਰਹੂਗਾ ਜੀ। ਪਿਓਰ ਕਾਟਨ ਦਾ ਦੁਪੱਟਾ ਰਹੂਗਾ। ਪ੍ਰਾਈਸ ਸਿਰਫ ਜੈਨੂਅਨ ਜੀ, ਸਿਰਫ 450 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਿਲਕੁਲ ਪਿਓਰ ਕਾਟਨ ਦਾ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਸਟੱਫ ਬਹੁਤ ਹੀ ਜ਼ਿਆਦਾ ਫਾਈਨ ਰਹਿਣ ਵਾਲਾ। ਤੁਸੀਂ ਸਾਡੇ ਕੋਲੋਂ ਮੰਗਵਾ ਕੇ ਦੇਖੋ ਜੀ, ਇਹ ਵਾਲਾ ਸੂਟ ਬਹੁਤ ਫਾਈਨ ਸਟੱਫ ਰਹਿਣ ਵਾਲਾ ਹੈ। ਸਿਰਫ 450 ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਪੈਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਵਾਲਾ ਦੇਖੋ ਜੀ, ਬਲੈਕ ਜਾਂ ਬਲੈਕ ਦੇ ਵਿੱਚ ਆਊਗਾ। ਠੀਕ ਹੈ ਜੀ, ਸਕਿਨ ਤੇ ਬਲੈਕ ਦੇ ਵਿੱਚ ਰਹਿਣ ਵਾਲਾ। ਇਹ ਵਾਲੀ ਆਉਣ ਵਾਲੀ ਸ਼ਰਟ, ਬੜੀ ਪਿਆਰੀ ਜਿਹੀ ਸ਼ਰਟ ਹੈ ਤੇ ਇਹ ਵਾਲੀ ਆਊਗੀ ਬਾਟਮ। ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਲੁੱਕ ਹੈ ਸੂਟ ਦੀ। ਦੁਪੱਟਾ ਚੈੱਕ ਕਰੋ ਜੀ, ਬਿਲਕੁਲ ਕਾਟਨ ਸਟੱਫ ਦੇ ਵਿੱਚ ਡਿਜ਼ਾਈਨਰ ਜਿਹਾ ਦੁਪੱਟਾ ਰਹਿਣ ਵਾਲਾ ਹੈ। ਚੈੱਕ ਕਰੋ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ 450। ਦੇਖੋ, ਇੰਨੀ ਜੈਨੂਅਨ ਜਿਹੀ ਪ੍ਰਾਈਸ ਹੈ, 450 ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਦੇਖੋ, 450 ਦੇ ਤੁਹਾਨੂੰ ਅਸੀਂ ਸਿਰਫ ਪਿਓਰ ਕਾਟਨ ਦੇ ਦੁਪੱਟੇ ਵਾਲੇ ਸੂਟ ਦੇ ਰਹੇ ਹਾਂ, ਬੜੇ ਪਿਆਰੇ ਸੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਅਗਲਾ ਡਿਜ਼ਾਈਨ ਦੇਖੋ ਜੀ ਸੂਟ ਦਾ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਵੀ। ਇਹ ਵਾਲਾ ਦੇਖੋ ਜੀ, ਕਾਫੀ ਸ਼ੇਡ ਦੇ ਵਿੱਚ ਰਹਿਣ ਵਾਲਾ। ਚੈੱਕ ਕਰੋ ਪ੍ਰਿੰਟ, ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਾਟਮ ਦਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹੂਗਾ ਜੀ। ਠੀਕ ਹੈ ਜੀ, ਇਹਦੀ ਤੁਹਾਨੂੰ ਅਸੀਂ ਪਿੱਕ ਦਿਖਾਵਾਂਗੇ ਕਿੱਦਾਂ ਦੀ ਪਿੱਕ ਹੈ ਜੀ। ਦੇਖੋ, ਐਦਾਂ ਦੀ ਆਉਣੀ ਹੈ ਲੁੱਕ ਸੂਟ ਦੀ, ਬੜੀ ਪਿਆਰੀ ਜੀ। ਤੇ ਦੁਪੱਟਾ ਬਿਲਕੁਲ ਪਿਓਰ ਕਾਟਨ ਦਾ ਰਹਿਣ ਵਾਲਾ। ਦੁਪੱਟਾ ਵੀ ਐਦਾਂ ਦਾ ਨਹੀਂ ਹੈਗਾ ਵੀ ਤੁਹਾਨੂੰ ਮਿਕਸ ਦੁਪੱਟਾ ਮਿਲ ਜੂਗਾ ਜੀ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਦੁਪੱਟਾ ਹੈ। ਦੇਖੋ ਜੀ, ਬਿਲਕੁਲ ਪਿਓਰ, ਜਿਹੜਾ ਮਲ ਕਾਟਨ ਹੁੰਦੀ ਨਾ, ਉਹ ਵਾਲਾ ਦੁਪੱਟਾ, ਬਿਲਕੁਲ ਸੌਫਟ ਵਾਲਾ। ਠੀਕ ਹੈ, ਕੋਈ ਐਦਾਂ ਦਾ ਹਾਰਡ ਦੁਪੱਟਾ ਨਹੀਂ ਹੈਗਾ ਤੇ ਵੀ ਤੁਹਾਡੇ ਸਿਰ ਤੇ ਟਿਕੇ ਨਾ, ਬਿਲਕੁਲ ਸੌਫਟ ਕਾਟਨ ਮਲ ਦੇ ਵਿੱਚ ਰਹਿਣ ਵਾਲਾ ਦੁਪੱਟਾ ਜੀ ਇਹ। ਠੀਕ ਹੈ ਜੀ, ਡਿਜ਼ਾਈਨ ਚੈੱਕ ਕਰੋ ਦੁਪੱਟੇ ਦੇ, ਬੜੇ ਪਿਆਰੇ ਜਿਹੇ ਡਿਜ਼ਾਈਨ ਹੈ ਦੁਪੱਟੇ ਦੇ ਵੀ। ਇਹ ਵਾਲਾ ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਈਨ ਦੇ ਵਿੱਚ ਆਉਣ ਵਾਲਾ ਹੈ। ਵਾਈਨ ਤੇ ਬਲੂ ਦਾ ਹੈ ਕੰਬੀਨੇਸ਼ਨ, ਦੇਖ ਸਕਦੇ ਹੋ ਤੁਸੀਂ। ਇਹ ਬਾਟਮ ਆਉਣ ਵਾਲੀ ਹੈ, ਆਉਣੀ ਹੈ ਸ਼ਰਟ ਬੜੀ ਪਿਆਰੀ ਜੀ, ਤੇ ਇਹ ਵਾਲੀ ਆਉਣ ਵਾਲੀ ਹੈ ਦੁਪੱਟੇ ਦੀ ਲੁੱਕ, ਸੌਰੀ, ਸੂਟ ਦੀ ਲੁੱਕ ਆਉਣ ਵਾਲੀ ਹੈ ਐਦਾਂ ਦੀ, ਬੜੀ ਪਿਆਰੀ ਜੀ ਲੁੱਕ ਆਉਣ ਵਾਲੀ ਹੈ। ਤੇ ਦੁਪੱਟਾ ਤੁਹਾਨੂੰ ਦਿਖਾਵਾਂਗੇ ਇਹਦੇ ਨਾਲ, ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲਾ ਕਾਟਨ ਦਾ ਦੁਪੱਟਾ ਆਊਗਾ ਜੀ। ਦੁਪੱਟਾ ਅਸੀਂ ਪੂਰਾ ਨਹੀਂ ਖੋਲਿਆ ਜੀ, ਹਾਫ ਦੁਪੱਟਾ ਖੋਲਿਆ, ਠੀਕ ਹੈ ਜੀ। ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਅਗਲਾ ਸੂਟ ਤੁਹਾਨੂੰ ਦਿਖਾਵਾਂਗੇ ਜੀ। ਅਗਲਾ ਕਲਰ ਚੈੱਕ ਕਰੋ। ਦੇਖੋ ਜੀ, ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਮਿਲਣਗੇ ਤੁਹਾਨੂੰ, ਠੀਕ ਹੈ। ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ, ਗਰਲਿਸ਼ ਲੁੱਕ ਦੇ ਵਿੱਚ ਸੂਟ ਰਹਿਣਗੇ ਜੀ। ਦੇਖੋ ਜੀ, ਇਹ ਬਾਟਮ ਰਹਿਣ ਵਾਲੀ ਹੈ, ਸ਼ਰਟ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਹੈ। ਦੇਖੋ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ ਜੀ, ਮੈਚਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਇਹ ਵਾਲਾ ਜੀ ਰਹੂਗਾ ਇਹਦੇ ਨਾਲ ਦੁਪੱਟਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਾਟਨ ਮਲ ਦੇ ਵਿੱਚ ਦੁਪੱਟਾ ਰਹਿਣ ਵਾਲਾ, ਠੀਕ ਹੈ ਜੀ। ਬਿਲਕੁਲ ਕਾਟਨ ਮਲ ਸਟਾਫ ਹੈ ਜੀ ਦੁਪੱਟੇ ਦਾ। ਬਹੁਤ ਪਿਆਰਾ ਸੂਟ ਰਹਿਣ ਵਾਲਾ, ਸਿਰਫ 450। ਦੇਖੋ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ, ਠੀਕ ਹੈ ਜੀ। ਆਮ ਡੇਲੀ ਰੂਟੀਨ ਦੇ ਵਿੱਚ ਵੇਅਰ ਕਰਨ ਵਾਸਤੇ ਬਹੁਤ ਪਿਆਰੇ ਸੂਟ ਹੈ। ਸੂਟ ਵੀ ਐਦਾਂ ਜੀ ਸੋਬਰ ਲੁੱਕ ਦੇ ਵਿੱਚ ਰਹਿਣ ਵਾਲੇ ਆ ਤੇ ਡਿਜ਼ਾਈਨ ਵੀ ਬੜੇ ਪਿਆਰੇ ਆ ਜੀ, ਠੀਕ ਹੈ ਜੀ। ਬੜੇ ਪਿਆਰੇ ਜਿਹੇ ਜੈਨੂਅਨ ਜਿਹੇ ਦੇ ਡਿਜ਼ਾਈਨ ਰਹਿਣ ਵਾਲੇ ਆ। ਦੇਖੋ ਜੀ, ਯੂਨੀਕ ਜੇ, ਸੌਰੀ, ਯੂਨੀਕ ਜਿਹੇ ਦੇ ਡਿਜ਼ਾਈਨ ਰਹਿਣ ਵਾਲੇ ਆ ਸੂਟ ਦੇ। ਦੇਖੋ, ਇਹ ਵਾਲੀ ਤੁਹਾਨੂੰ ਆਊਗੀ ਬਾਂਦਨੀ ਪ੍ਰਿੰਟ ਦੇ ਵਿੱਚ ਬਾਟਮ ਤੇ ਇਹ ਵਾਲੀ ਆਉਣ ਵਾਲੀ ਸ਼ਰਟ। ਦੇਖੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਕਾਟਨ ਮਲ ਦਾ ਦੁਪੱਟਾ ਰਹੂਗਾ ਬੜਾ ਪਿਆਰਾ ਜਿਹਾ, ਠੀਕ ਹੈ ਜੀ। ਸੂਟ ਰੈਡੀ ਕਰੋਗੇ ਨਾ, ਬਹੁਤ ਪਿਆਰਾ ਸੂਟ ਰੈਡੀ ਹੋਣਾ ਤੁਹਾਡਾ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਜੈਨੂਅਨ ਜੀ। ਦੇਖੋ ਜੀ, ਸਿਰਫ ਜੈਨੂਅਨ ਜੀ ਪ੍ਰਾਈਸ ਦੇ ਵਿੱਚ ਤੁਸੀਂ ਸਾਡੇ ਕੋਲ ਸੂਟ ਲੈ ਸਕਦੇ ਹੋ 450 ਦੇ ਵਿੱਚ, 450 ਦੇ ਵਿੱਚ। ਦੇਖੋ ਜੀ, ਇਹ ਵਾਲੀ ਆਉਣ ਵਾਲੀ ਹੈ ਸੂਟ ਦੀ ਲੁੱਕ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਅਗਲਾ ਸੂਟ ਤੁਹਾਨੂੰ ਦਿਖਾਣੇ ਆ ਜੀ, ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਅਸੀਂ ਅੱਜ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਸ਼ਰਟ। ਦੇਖੋ, ਚੈੱਕ ਕਰੋ ਜੀ, ਬੜੀ ਪਿਆਰੀ ਜੀ ਸ਼ਰਟ ਹੈ ਜੀ, ਠੀਕ ਹੈ ਜੀ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ। ਦੇਖੋ ਜੀ, ਇਹ ਬਾਟਮ ਰਹਿਣ ਵਾਲੀ ਹੈ, ਬੜੀ ਪਿਆਰੀ ਜੀ ਬਾਟਮ ਰਹੂਗੀ। ਤੇ ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਵੀ ਇਸ ਤੋਂ ਜ਼ਿਆਦਾ ਪਿਆਰਾ ਰਹਿਣ ਵਾਲਾ, ਕਾਟਨ ਮਲ ਦੇ ਵਿੱਚ ਰਹੂਗਾ ਦੁਪੱਟਾ। ਸਿਰਫ 450 ਰੁਪਏ ਦੇ ਰਹੇ ਹਾਂ ਤੁਹਾਨੂੰ ਇਹਨਾਂ ਸੂਟਾਂ ਦੀ ਪ੍ਰਾਈਸ। ਦੇਖੋ ਜੀ, ਇਹ ਲੁੱਕ ਆਉਣ ਵਾਲੀ ਹੈ ਸੂਟ ਦੀ ਬੜੀ ਪਿਆਰੀ ਜੀ, ਠੀਕ ਹੈ ਜੀ। ਇਹ ਸਨ ਅੱਜ ਸਾਡੇ ਕਾਟਨ ਦੁਪੱਟੇ ਦੇ ਨਾਲ ਸੂਟ ਬਹੁਤ ਹੀ ਪਿਆਰੇ ਪਿਆਰੇ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਸੂਟ ਰਹਿਣਗੇ ਜੀ। ਪ੍ਰਾਈਸ ਸਿਰਫ ਸਾਡੀ ਹੈਗੀ ਜੈਨੂਅਨ ਜੀ, ਏਕੇ ਟੈਕਸ ਪ੍ਰਿੰਸੈਸ ਕਲੈਕਸ਼ਨ ਹੈ। ਅਗਲੀ ਵਾਰ ਤੁਸੀਂ ਕੱਪੜਾ ਹੀ ਲਿਆ ਹੋਊਗਾ ਜੀ ਪ੍ਰਿੰਸੈਸ ਦਾ ਤੇ ਸਭ ਨੇ ਪਾਇਆ, ਠੀਕ ਹੈ ਜੀ। ਇਹਦੀ ਬਹੁਤ ਜਿਹੜਾ ਇਹ ਸੂਟ ਹੈ ਜੀ, ਕਿਸੇ ਵੀ ਤਰ੍ਹਾਂ ਦੀ ਇਹਦੀ ਕੋਈ ਕੰਪਲੇਨ ਨਹੀਂ ਹੈਗੀ ਇਹ ਵਾਲੇ ਸੂਟ ਦੀ। ਚੈੱਕ ਕਰੋ ਤੁਸੀਂ, ਇਹ ਵਾਲੀ ਇਹਦੇ ਨਾਲ ਆਊਗੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਤੇ ਇਹ ਵਾਲੀ ਸ਼ਰਟ ਆਉਣ ਵਾਲੀ ਹੈ, ਠੀਕ ਹੈ। ਪ੍ਰਿੰਸੈਸ ਕਲੈਕਸ਼ਨ ਏਕੇ ਟੈਕਸ ਤੇ ਰਹੂਗਾ, ਪ੍ਰਾਈਸ ਸਿਰਫ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਚੈੱਕ ਕਰੋ, ਇਹ ਵੀ ਤੁਹਾਨੂੰ, ਠੀਕ ਹੈ ਜੀ। ਇਹ ਵਾਲਾ ਸਟੱਫ ਬਹੁਤ ਹੀ ਫਾਈਨ ਹੈ, ਸਭ ਨੇ ਪਾਇਆ ਹੋਇਆ ਜੀ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਸ ਵਾਲੇ ਸਟੱਫ ਦੀ ਕੋਈ ਕੰਪਲੇਨ ਨਹੀਂ ਹੈਗੀ, ਕੋਈ ਬੁਰ ਨਹੀਂ ਆਉਂਦੀ ਇਹਦੇ ਉੱਪਰ, ਨਾ ਹੀ ਇਹਦਾ ਕਲਰ ਡਲ ਹੁੰਦਾ ਜੀ। ਸਿਰਫ ਲੈ ਸਕਦੇ ਹੋ ਸਾਡੇ ਕੋਲੋਂ 650 ਦੇ ਵਿੱਚ, ਠੀਕ ਹੈ ਜੀ। 650 ਦੇ ਵਿੱਚ ਤੁਹਾਨੂੰ ਕਿਸੇ ਨੇ ਇਹ ਵਾਲਾ ਸੂਟ ਨਹੀਂ ਦੇਣਾ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ, ਉਹ ਵੀ ਮੈਚਿੰਗ ਸੂਟ। ਦੇਖੋ ਜੀ, ਇੱਕ ਇਹ ਵਾਲਾ ਕਲਰ ਰਹਿਣ ਵਾਲਾ। ਜਿਹੜਾ ਸਟੱਫ ਹੈ ਜੀ ਇੰਨਾ ਫਾਈਨ ਹੈ ਤੇ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਰਹਿਣ ਵਾਲਾ। ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਠੀਕ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਮੈਚਿੰਗ ਵੀ ਇਹਦੀ ਬੜੀ ਪਿਆਰੀ ਜੀ ਰਹਿਣ ਵਾਲੀ ਹੈ। ਦੇਖੋ ਜੀ, ਸਿਰਫ ਲੈ ਸਕਦੇ ਹੋ ਸਾਡੇ ਕੋਲੋਂ 650 ਦੇ ਵਿੱਚ। ਤੇ ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅਸੀਂ BLM ਦੇ ਰਹਿਣ ਵਾਲੇ, ਇਹ ਵੀ ਬ੍ਰਾਂਡਡ ਸੂਟ ਰਹਿਣ ਵਾਲੇ ਆ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਮਿਲੂਗਾ, ਇਹਦੀ ਵੀ ਮੈਚਿੰਗ ਬੜੀ ਪਿਆਰੀ ਹੈ। ਦੇਖੋ ਜੀ, ਇਹ ਵਾਲੀ ਆਉਣ ਵਾਲੀ ਹੈ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਤੇ ਇਹ ਵਾਲੀ ਰਹਿਣ ਵਾਲੀ ਹੈ ਇਹਦੇ ਨਾਲ ਸ਼ਰਟ ਜੀ। ਸ਼ਰਟ ਦਾ ਪ੍ਰਿੰਟ ਦੇਖੋ ਤੇ ਬਾਟਮ ਦਾ ਪ੍ਰਿੰਟ ਦੇਖੋ, ਬਹੁਤ ਪਿਆਰੀ ਮੈਚਿੰਗ ਹੈ। ਸਿਰਫ 650 ਦੇ ਵਿੱਚ ਤੁਸੀਂ ਕਾਟਨ ਦੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ। ਸਾਰੇ ਸੂਟ ਤੁਹਾਨੂੰ ਬ੍ਰਾਂਡਡ ਦਿਖਾਏ ਆ ਜੀ। ਸਭ ਦੇ ਸੂਟਾਂ ਦਾ ਕੋਈ ਨਾ ਕਲਰ ਡਲ ਹੁੰਦਾ ਜੀ, ਠੀਕ ਹੈ ਜੀ, ਤੇ ਨਾ ਹੀ ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਬੁਰ ਆਉਂਦੀ ਹੈ ਜੀ। ਇਹ ਰਹਿਣ ਵਾਲਾ BLM ਦਾ, ਠੀਕ ਹੈ ਜੀ, ਇਹ BLM ਦਾ ਰਹਿਣ ਵਾਲਾ। ਇਹਦੇ ਨਾਲ ਤੁਹਾਨੂੰ ਮੈਚਿੰਗ ਮਿਲੂਗੀ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਮੈਚਿੰਗ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਰਹਿਣ ਵਾਲਾ 650। 650 ਦੇ ਵਿੱਚ ਤੁਸੀਂ ਇਹ ਵਾਲੇ ਮੈਚਿੰਗ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਸ ਤੋਂ ਅਗਲਾ ਰਹੂਗਾ, ਇਹ ਸਾਡੇ ਕੋਲ ਸਿਰਫ ਇੱਕ ਇੱਕ ਸੂਟ ਬਾਕੀ ਹੈ ਜੀ, ਠੀਕ ਹੈ। ਇੱਕ ਇਹ ਵਾਲਾ ਦੇਖੋ, ਇਹ ਵੀ ਚੈੱਕ ਕਰੋ, ਪ੍ਰਿੰਟ ਆਫ ਵਾਈਟ ਦੇ ਵਿੱਚ ਬੇਸ ਰਹਿਣ ਵਾਲਾ ਆਫ ਵਾਈਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਤੇ ਮੈਚਿੰਗ ਇਹਦੇ ਨਾਲ ਰਹਿਣ ਵਾਲੀ ਹੈ ਬਾਟਮ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਬਾਟਮ ਜੀ, ਚੈੱਕ ਕਰੋ ਜੀ, ਠੀਕ ਹੈ। ਸਿਰਫ 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਇਸ ਤੋਂ ਅਗਲਾ ਇੱਕ ਸੂਟ ਰਹਿਣ ਵਾਲਾ ਸੀਰਤ ਕਲੈਕਸ਼ਨ ਦੇ ਵਿੱਚ, ਸਿਰਫ ਇੱਕ ਸੂਟ ਸਾਡੇ ਕੋਲੇ ਬਾਕੀ ਹੈ ਸੀਰਤ ਕਲੈਕਸ਼ਨ ਦੇ ਵਿੱਚ। ਦੇਖੋ ਜੀ, ਪੂਰੀ ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਪੂਰੀ ਸ਼ਰਟ ਦੇ ਵਿੱਚ ਚਿਕਨ ਵਰਕ ਹੋਇਆ ਜੀ, ਦੇਖ ਸਕਦੇ ਹੋ ਤੁਸੀਂ, ਚਿਕਨ ਵਰਕ ਹੋਇਆ ਪੂਰੀ ਸ਼ਰਟ ਦੇ ਵਿੱਚ। ਤੇ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 850। 850 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖੋ, ਮੈਚਿੰਗ ਰਹਿਣ ਵਾਲੀ ਨਾਲ ਬਾਟਮ ਬੜੀ ਪਿਆਰੀ ਸੀ। ਪ੍ਰਿੰਟ ਦੇਖੋ ਬਹੁਤ ਪਿਆਰਾ ਤੇ ਟੈਬੀ ਦੇ ਵਿੱਚ, ਟੈਬੀ ਕਾਟਨ ਦੇ ਵਿੱਚ ਸੂਟ ਰਹਿਣ ਵਾਲਾ, ਉਹ ਵੀ ਪੂਰੀ ਸ਼ਰਟ ਦੇ ਉੱਪਰ ਚਿਕਨ ਵਰਕ ਹੈ। ਸਿਰਫ 850 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਪਲੇਨ ਪੀਸ ਜੀ, ਖੀਨ ਖਾਬ ਦੇ ਵਿੱਚ ਰਹਿਣ ਵਾਲੇ ਪਲੇਨ ਪੀਸ ਤੇ ਖਾਦੀ ਦੇ ਵਿੱਚ ਰਹਿਣਗੇ, ਠੀਕ ਹੈ ਜੀ। ਉਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਸਾਡੇ ਕੋਲ ਕਾਟਨ ਦੇ ਸੂਟ ਹੋਰ ਵੀ ਹੈ ਜੀ, ਉਹ ਵੀ ਦੇਖ ਸਕਦੇ ਹੋ। ਪਹਿਲਾਂ ਤੁਹਾਨੂੰ ਇਹ ਵੀ ਦਿਖਾਵਾਂਗੇ। ਦੇਖੋ ਜੀ, ਇਹ ਤੁਹਾਨੂੰ 400 ਦਾ ਸੂਟ ਪੈਣ ਵਾਲਾ ਜੀ ਕਾਟਨ ਦਾ। ਤੁਸੀਂ ਇਹਦੇ ਨਾਲ ਸਾਡੇ ਕੋਲ ਮੈਚਿੰਗ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਇਹ ਵੀ ਤੁਹਾਨੂੰ ਏਕੇ ਟੈਕਸ ਦੇ ਰਹਿਣ ਵਾਲੇ ਸੂਟ ਹੈ। ਇਹ ਵਾਲੀ ਮੈਚਿੰਗ ਬਾਟਮ ਦੇ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ ਸਾਡੇ ਕੋਲ।
ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਆਲ ਓਵਰ ਦੇ ਵਿੱਚ। ਦੇਖੋ ਜੀ, ਇਹਦੀ ਪ੍ਰਾਈਸ ਰਹਿਣ ਵਾਲੀ ਹੈ 500। 500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣਗੇ, ਬਿਲਕੁਲ ਪਿਓਰ ਕਾਟਨ ਸਟੱਫ ਏਕੇ ਟੈਕਸ ਦੇ ਰਹਿਣਗੇ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਜਿਓਮੈਟ੍ਰੀਕਲ ਪ੍ਰਿੰਟ ਰਹਿਣ ਵਾਲਾ। ਇਹਦੀ ਪ੍ਰਾਈਸ ਵੀ 500 ਰਹਿਣ ਵਾਲੀ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ, ਖੀਨ ਖਾਬ ਦੇ ਵਿੱਚ ਰਹਿਣਗੇ ਤੇ ਖਾਦੀ ਦੇ ਵਿੱਚ ਰਹਿਣਗੇ। ਜੇਕਰ ਮੇਰੇ ਭੈਣਾਂ ਨੇ ਪਲੇਨ ਪੀਸ ਲੈਣੇ ਆ ਤਾਂ ਉਹ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਹ ਵਾਲਾ ਕਾਟਨ ਦਾ ਸੂਟ ਦੇਖ ਸਕਦੇ ਹੋ, 500 ਰੁਪਏ ਦੀ ਵੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲਾ ਤੁਹਾਨੂੰ ਪਲੇਨ ਪੀਸ ਮਿਲਣਗੇ ਜੀ ਖਾਦੀ ਦੇ ਵਿੱਚ। ਜਿਹਦੇ ਮੇਰੇ ਭੈਣਾਂ ਨੇ ਖਾਦੀ ਦੇ ਪੀਸ ਲੈਣੇ ਸਾਡੇ ਕੋਲੋਂ ਤਾਂ ਐਦਾਂ ਦੇ ਪਲੇਨ ਪੀਸ ਤੁਸੀਂ ਸਕਿਨ ਬੇਸ ਦੇ ਵਿੱਚ ਲੈ ਸਕਦੇ ਹੋ ਜੀ। ਕਾਫੀ ਸਟਾਕ ਹੈ ਸਾਡੇ ਕੋਲ ਇਹ ਵਾਲੇ ਪਲੇਨ ਪੀਸਾਂ ਦਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਖੀਨ ਖਾਬ ਦੇ ਜੋ ਸਾਡੇ ਕੋਲ ਸੂਟ ਹੈ। ਜੇ ਕਿਸੇ ਨੇ ਲੈਣਾ ਸੀ ਖੀਨ ਖਾਬ ਦੇ ਵਿੱਚ ਵੀ ਤੁਸੀਂ ਸਾਡੇ ਕੋਲੋਂ ਪਲੇਨ ਸੂਟ ਲੈ ਸਕਦੇ ਹੋ। ਇਹ ਰਹਿਣ ਵਾਲੇ ਖੀਨ ਖਾਬ ਦੇ ਵਿੱਚ, ਡਬਲ ਟੋਨ ਦੇ ਵਿੱਚ ਰਹਿਣ ਵਾਲਾ ਜੀ ਖੀਨ ਖਾਬ। ਠੀਕ ਹੈ ਜੀ। ਪ੍ਰਾਈਸ ਰਹੂਗੀ ਇਹ ਪੀਸ ਦੀ 250। ਪੂਰਾ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ 250 ਦੇ ਵਿੱਚ। 3.5 ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ ਤੇ ਪਣਾ ਰਹਿਣ ਵਾਲਾ ਇਹਦਾ ਡਬਲ। ਠੀਕ ਹੈ ਜੀ। ਡਬਲ ਟੋਨ ਦੇ ਵਿੱਚ ਰਹਿਣ ਵਾਲੇ ਆ ਪੀਸ। ਇੱਕ ਇਹ ਵਾਲਾ ਕਲਰ ਸਾਡੇ ਕੋਲੇ ਬਾਕੀ ਹੈ ਜੇ ਕਿਸੇ ਨੇ ਲੈਣਾ ਹੋਵੇ, ਤੇ ਇੱਕ ਰਾਣੀ ਸ਼ੇਡ ਹੈ ਜੀ। ਖੀਨ ਖਾਬ ਦੇ ਵਿੱਚ ਮਿਲੂਗਾ ਤੁਹਾਨੂੰ ਰਾਣੀ ਸ਼ੇਡ ਦੇ ਵਿੱਚ। ਰਾਣੀ ਸ਼ੇਡ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਡਬਲ ਟੋਨ ਦੇ ਵਿੱਚ ਸੂਟ ਰਹਿਣ ਵਾਲੇ ਜੀ ਖੀਨ ਖਾਬ ਦੇ ਪਲੇਨ ਸੂਟ। ਠੀਕ ਹੈ ਜੀ। ਡਬਲ ਟੋਨ ਦੇ ਵਿੱਚ ਰਹਿਣ ਵਾਲੇ ਆ, ਰਾਣੀ ਸ਼ੇਡ ਹੈ ਇੱਕ ਇਹਦੇ ਵਿੱਚ, ਇੱਕ ਤੁਹਾਨੂੰ ਇਹ ਵਾਲਾ ਮਿਲੂਗਾ ਡਬਲ ਟੋਨ ਦੇ ਵਿੱਚ। ਠੀਕ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਇਹ ਵੀ ਡਬਲ ਟੋਨ ਦੇ ਵਿੱਚ ਮਿਲਣ ਵਾਲਾ ਜੀ। ਠੀਕ ਹੈ ਜੀ। 250 ਰੁਪਏ ਇਹਨਾਂ ਪੀਸਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਸ ਤੋਂ ਅਗਲਾ ਪੀਸ ਤੁਸੀਂ ਦੇਖ ਸਕਦੇ ਹੋ ਜੀ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਠੀਕ ਹੈ ਜੀ। ਥੋੜੀ ਜਿਹੀ ਅਲੱਗ-ਅਲੱਗ ਟੋਨ ਆਉਂਦੀ ਹੈ ਸਾਰੇ ਕਲਰਾਂ ਦੀ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ, ਡਬਲ ਟੋਨ ਦੇ ਵਿੱਚ ਰਹਿਣ ਵਾਲਾ, ਦੇਖ ਸਕਦੇ ਹੋ ਜੀ। ਖੀਨ ਖਾਬ ਦੇ ਵਿੱਚ ਪਲੇਨ ਸੂਟ, ਸਿਰਫ ਪ੍ਰਾਈਸ ਰਹੂਗੀ ਇਹਨਾਂ ਦੀ 250 ਰੁਪਏ। ਠੀਕ ਹੈ ਜੀ। ਇਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ ਹੈ ਸਕਰੀਨ ਦੇ ਉੱਪਰ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ ਜੀ।